ਬਿਲਕੁਲ, ਅੱਜ ਘੋੜਾ ਦਿਖਾਉਣਾ ਤੁਹਾਨੂੰ ਸਾਗਰ, ਤੇ ਇਹ ਸਮੁੰਦਰ ਦਾ ਬਿਲਕੁਲ ਡਾਇਰੈਕਟ ਬੱਚਾ ਜੀ। ਪਹਿਲਾਂ ਤਾਂ ਤੁਸੀਂ ਇਹਦੀ ਗਰਦਨ ਦੇਖੋ, ਐ ਜਮਾ ਕੋਬਰੇ ਸੱਪ ਵਾਂਗੂ ਜਦੋਂ ਕਰਕੇ ਖੜਦਾ ਨਾ ਤਾਂ ਮਤਲਬ ਅੱਖਾਂ ਟੱਡੀਆਂ ਰਹਿ ਜਾਂਦੀਆਂ ਦੋਸਤੋ। ਤੇ ਦੂਜੀ ਗੱਲ ਭਾਈ, ਹੱਡਾਂ ਪੈਰਾਂ ਦਾ ਬਹੁਤ ਖੁੱਲਾ, ਪਿੱਠ ਪੂੜਾ ਦੇਖ ਕੇ ਮਤਲਬ ਇੱਕ ਸਕੂਨ ਮਿਲਦਾ ਘੋੜੇ ਨੂੰ ਦੇਖ ਕੇ, ਇੰਨਾ ਖੂਬਸੂਰਤ ਹੈ। ਤੇ ਜੇ ਗੱਲ ਕਰੀਏ ਦੋਸਤੋ, ਜਿਹੜਾ ਬਾਈ ਆ ਤੁਸੀਂ ਦੇਖ ਰਹੇ ਹੋ ਨਾਭੀ ਪੱਗ ਵਾਲਾ, ਬਾਈ ਦਾ ਨਾਂ ਗੁਰਸਾਹਿਬ ਆ ਤੇ ਬਾਈ ਜਗਰਾਜ ਅੰਕਲ ਹੋਰਿਆਂ ਦਾ ਰਿਸ਼ਤੇਦਾਰ ਆ। ਤੇ ਵੀਰ ਹੋਰੇ ਪਹੁੰਚੇ ਹੋਏ ਸੀ, ਬਾਈ ਦਾ ਬੇਲੀ ਵੀ ਆਇਆ ਸੀ ਇੱਕ ਨਾਲ, ਬਹੁਤ ਹੀ ਠੰਡੇ ਸੁਭਾਅ ਦੇ, ਨਿੱਘੇ ਸੁਭਾਅ ਦੇ ਬੰਦੇ ਸੀ। ਤੇ ਦੋਸਤੋ, ਜੇ ਗੱਲ ਕਰੀਏ ਘੋੜੇ ਦੀ ਤਾਂ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਡਿਟੇਲ ਦੱਸਾਂਗੇ। ਬਹੁਤ ਹੀ ਸੁਨੱਖਾ ਘੋੜਾ। ਤੇ ਜਿਹੜਾ ਤੁਸੀਂ ਆਹ ਬੱਚਾ ਦੇਖ ਰਹੇ ਹੋ, ਇਹ ਹੈ ਜੀ ਜਵਾਲਾਮੁਖੀ ਦਾ ਬੱਚਾ। ਤੇ ਜਿਹੜਾ ਜਵਾਲਾਮੁਖੀ ਘੋੜਾ, ਹੈਦਰ ਘੋੜਾ, ਉਹ ਵੀ ਜਗਰਾਜ ਅੰਕਲ ਹੋਰਿਆਂ ਕੋਲੇ ਰਹਿ ਕੇ ਗਿਆ, ਅੰਕਲ ਹੋਰਿਆਂ ਕੋਲੇ ਹੀ ਗਿਆ ਗਾ, ਆਪਣੇ ਪਿੰਡ ਦਾ ਨਾਂ ਢੀਮਾ ਵਾਲੀ, ਬਾਈ ਦਲਾਵਰ ਹੋਰਾਂ ਕੋਲ। ਤੇ ਆਹ ਬੱਚੀ ਦੋਸਤੋ, ਇਹ ਵੀ ਸਤਾਹਠ ਇੰਚ ਹਾਈਟ ਹੈ ਇਹਦੀ, ਤੇ ਇਹ ਵੀ ਬਹੁਤ ਹੀ ਕਮਾਲ ਦੀ ਬੱਚੀ ਆ। ਅੱਗੇ ਆਪਾਂ ਸਾਰੀਆਂ ਗੱਲਾਂ ਕਰਾਂਗੇ। ਇਹ ਬੱਚੀ ਦੀ ਹਾਈਟ ਗਲਤੀ ਨਾਲ ਪੈਂਹਠ ਇੰਚ ਦੱਸੀ ਗਈ ਸੀ, ਪਰ ਇਹ ਸਤਾਹਠ ਇੰਚ ਆ। ਤੇ ਆਜੋ ਮਿਲ ਕੇ ਦੇਖਦੇ ਹਾਂ ਆਪਾਂ ਵੀਡੀਓ, ਬਹੁਤ ਹੀ ਸੋਹਣੀ ਵੀਡੀਓ ਬਣੀ ਆ। ਅੱਜ ਦੋਸਤੋ ਆਏ ਆ ਆਪਾਂ ਗਿੱਲ ਸਟੱਡ ਫਾਰਮ ਤੇ, ਤਲਵੰਡੀ ਸੋਭਾ ਸਿੰਘ ਵਾਲੀ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਰਹਿ ਗਿਆ ਦੋਸਤੋ, ਤੇ ਦਰਿਆ ਜਿਹੜਾ ਆਪਣਾ ਨੇੜੇ ਆ ਉਰੇ। ਆਪਣੇ ਨਾਲ ਅੰਕਲ ਜੀ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਤੁਹਾਡੇ ਬਹੁਤ ਆਉਂਦਾ ਜੀ।
ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਅੰਕਲ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਹਾਂ,
ਹਾਂਜੀ ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਦਰਸ਼ਨ ਦਿੱਤੇ ਆ।
ਤੇ ਦੋਸਤੋ, ਅੰਕਲ ਨੇ ਨਾ ਇੱਕ ਸਮੁੰਦਰ ਦਾ ਬੱਚਾ ਤਿਆਰ ਕਰਿਆ, ਹਾਲੇ ਤਕਰੀਬਨ ਛੱਬੀ ਸਤਾਈ ਮਹੀਨੇ ਉਮਰ ਹੈ, ਤੇ ਬਹੁਤ ਚੰਗਾ ਹੱਡਾ ਪੈਰਾਂ ਦਾ ਖੁੱਲਾ ਤੇ ਉਹ ਡਾ ਬਸ਼ੇਰਾ ਤਿਆਰ ਹੋਇਆ ਖੜਾ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ, ਵੀਡੀਓ ਨਾਲ ਤੁਸੀਂ ਜੁੜੀ ਗਏ। ਤੇ ਅੰਕਲ ਸਰ ਨੂੰ ਪਹਿਲਾਂ ਤਾਂ ਨਾਂ ਦੱਸੋ ਜੀ ਬੱਚੇ ਦਾ ਕੀ ਰੱਖਿਆ ਦਾ ਸਮੁੰਦਰ ਵਾਲੇ ਦਾ?
ਸਾਗਰ ਜੀ।
ਨਾਂ ਸਾਗਰ ਰੱਖਿਆ ਜੀ।
ਹਾਂਜੀ ਹਾਂਜੀ, ਸਾਗਰ, ਹਾਂਜੀ
ਉਹ ਸਮੁੰਦਰ ਤੇ ਸਾਗਰ, ਨਾਮ ਜਮਾ ਰਲਦੇ ਮਿਲਦੇ ਰੱਖਦੇ ਦੋਸਤੋ ਹਨਾ, ਇੱਕ ਦੂਜੇ ਨਾਲ ਜੁੜਦੇ।
ਹਾਂਜੀ।
ਤੇ ਇਹਦੀ ਸਾਗਰ ਦੀ ਫਿਰ ਉਮਰ ਸਤਾਈ ਮਹੀਨੇ ਹੋ ਗਈ ਜੀ ਹਨਾ?
ਸਤਾਈ ਮਹੀਨੇ ਹੋ ਗਏ ਆ।
ਤੇ ਹਾਈਟ ਕਿੰਨੀ ਲੈ ਗਿਆ ਅੰਕਲ ਫਿਰ ਇਹ?
ਪੈਂਹਠ ਇੰਚ ਹੈ।
ਪੈਂਹਠ ਇੰਚ ਹਾਈਟ ਹੋ ਗਈ, ਜਮਾ ਸਹੀ ਨੈਟ ਫਟ ਜੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਮਜ਼ਬੂਤ ਬਹੁਤ ਆ।
ਹੂੰ, ਮਜ਼ਬੂਤ ਭਰਪੂਰ, ਸੁੰਬ ਸੁੰਬ ਬਹੁਤ ਤਕੜਾ ਜੀ ਇਹਨੂੰ, ਬੇਲ ਬੂਲ ਵੀ ਚੰਗੀ ਹੈ ਜੀ।
ਹਾਂਜੀ ਹਾਂਜੀ
ਬਾਕੀ ਆਪ ਪਿਓ ਵਾਂਗੂ ਖੁੱਲਾ ਜੀ ਅੱਡਾ ਪੈਰਾਂ ਦਾ, ਪਿੱਠ ਪੂੜੇ ਦਾ।
ਹਾਂਜੀ, ਖੁੱਲ੍ਹਾ ਜੀ। ਮਾਂ ਬਹੁਤ ਚੰਗੀ ਇਹਦੀ ਬਾਈ,
ਹੂੰ, ਮਾਂ ਮਾਂ ਕਿਹੜੀ ਲਾਈਨ ਚੋਂ ਆ ਗਈ ਅੰਕਲ?
ਮਾਂ ਹੀ ਸ਼ੌਕ ਹੀ ਲੈਣ ਚੋਂ ਆ ਗਈ।
ਮਾਂ ਇਹਦੀ ਸ਼ੌਕ ਵਾਲੀ ਲਾਈਨ ਚੋਂ ਆ ਗਈ।
ਹਾਂ, ਪਵਨ ਘੋੜੇ ਦੀ ਆ। ਹਾਂ,
ਹੂੰ, ਠੀਕ ਹੈ ਜੀ। ਪਵਨ ਕੁੜ ਦੀ ਮਾਂ ਦੀ ਹਾਈਟ ਕਿੰਨੀ ਕੁ ਸੀ ਜੀ?
ਉਹ ਵੀ ਚੌਂਹਠ ਪੈਂਹਠ ਇੰਚ ਹੋਊ ਜੀ।
ਠੀਕ ਹੈ ਜੀ, ਚੌਂਹਠ ਪੁਆਇੰਟ ਆਪਣੇ ਕੋਲੇ ਸੀ ਕਿ ਆਪਾਂ?
ਨਹੀਂ ਬਾਈ, ਮਿੰਟੂ ਦੇ ਘਰੇ ਆ, ਉਹਦੇ ਕੋਲੋਂ ਬੱਚਾ ਲਿਆ ਆਪਾਂ
ਅੱਛਾ ਜੀ। ਹੂੰ, ਬਾਈ ਮਿੰਟੂ ਤੋਂ ਲਿਆ ਜੀ ਤੇ ਉਹਨਾਂ ਦੇ ਘਰੇ ਹੀ ਮਾਂ ਵੀ।
ਘਰੇ। ਹਾਂ, ਜਿਹੜਾ ਉਹਦੇ ਘਰੇ ਵੱਡਾ ਵਛੇਰਾ ਬਾਹੁਬਲੀ, ਉਹ ਵੀ ਇਹਦਾ ਭਰਾ, ਮਾਂ ਵਾਲੇ ਬੰਨਿਓ ਬਾਪ ਵਾਲੇ ਬੰਨਿਓ।
ਹੂੰ, ਹਾਂਜੀ। ਹੂੰ, ਬਾਹੂਬਲੀ ਵੀ ਇਹਦਾ ਭਰਾ ਗਾ।
ਹਾਂ, ਭਰਾ।
ਹੂੰ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਮਾਂ ਵਾਲੇ ਪਾਸੇ ਵੀ ਤੇ ਉਧਰੋਂ ਸਮੁੰਦਰ ਦਾ ਆ ਗਿਆ ਜੀ ਹਨਾ।
ਹਾਂ ਹਾਂਜੀ
ਤੇ ਇਹ ਫਿਰ ਛੱਡਤਾ ਜੀ ਕੁਛ ਘੋੜੀਆਂ ਤੇ?
ਹਾਂ, ਛੱਡਿਆ ਘੋੜੀਆਂ ਦੇ ਪੰਜਾਂ ਸੱਤਾਂ ਦਾ ਛੱਡਦਾ ਸੀ।
ਹੂੰ, ਠੀਕ ਹੈ ਜੀ, ਪੰਜ ਸੱਤ ਘੋੜੀਆਂ।
ਹਾਂ, ਕਿਉਂ ਉਹ ਹੀ ਆਪਣੀ ਵਿਚਾਰ ਹੀ ਵੀ ਘਰੇ ਬੱਚਿਆਂ ਦੇ ਦਸ ਘੋੜੀਆਂ ਲਾਵਾਂਗੇ, ਗਾੜੀ ਕਰਨਾ ਤੇ ਮਾਲਕ ਮਾਲਕ ਨੇ ਜੋੜਨਾ ਤੇ ਮਹਾਰਾਜ ਹੁਕਮ ਨਾਲ ਹੀ ਆ ਜੀ।
ਅੱਛਾ ਜੀ। ਹੂੰ ਹੂੰ ਹੂੰ
ਤੇ ਉਹ ਇਸ ਕਰਕੇ ਫਿਰ ਬੱਚਾ ਚੰਗੀ ਲੈਣ ਦਾ ਲਿਆਂਦਾ ਜੀ।
ਅੱਛਾ ਜੀ।
ਵੀ ਚੰਗੇ ਬੱਚੇ ਆਉਣਗੇ।
ਹੂੰ।
ਹਾਂ, ਪਹਿਲਾਂ ਆਪਣੇ ਕੋਲ ਜਵਾਲਾਮੁਖੀ ਘੋੜਾ ਵੀ, ਉਹ ਵੀ ਬਹੁਤ ਚੰਗੀ ਲੈਂਦਾ, ਸਮੁੰਦਰ ਦਾ ਬੱਚਾ ਸੀ।
ਠੀਕ ਹੈ ਜੀ।
ਹਾਂ, ਉਹ ਤੋਂ ਪਹਿਲਾਂ ਇੱਕ ਹੈਦਰ ਘੋੜਾ ਸੀ, ਉਹ ਵੀ ਬਹੁਤ ਚੰਗਾ ਘੋੜਾ ਸੀ।
ਹੂੰ।
ਹਾਂ
ਹਾਂਜੀ, ਹੈਦਰ ਘੋੜਾ ਵੀ ਮੈਂ ਵੇਖਿਆ ਹੋਇਆ ਤੇ ਆਪਣਾ ਜਵਾਲਾਮੁਖੀ ਤਾਂ ਆਪਣੇ ਵੀਡੀਓ ਵੀ ਦੋਸਤੋ ਚੈਨਲ ਤੇ ਕਰੀ ਹੋਈ ਹੈ ਨਾ।
ਹਾਂਜੀ, ਬਹੁਤ ਸ਼ੌਕੀਨ ਘੋੜਾ ਸੀ। ਹਾਂ,
ਉਹ ਘੋੜੇ 'ਚ ਅੰਕਲ ਖੂਬਸੂਰਤੀ ਬਹੁਤ ਹੈ ਜੀ ਜਵਾਲਾਮੁਖੀ 'ਚ।
ਬਹੁਤ ਬਹੁਤ ਜੀ, ਮਾਂ ਬਹੁਤ ਚੰਗੀ ਉਹਨਾਂ ਦੀ।
ਹੂੰ।
ਹਾਂ
ਤੇ ਬਾਕੀ ਦੋਸਤੋ ਆਏ ਆ ਉਹਦੇ ਵੀ ਜੀ ਬੱਚੇ ਜਿੰਨੇ ਕਿ ਜਿਵੇਂ ਹੁਣ ਜਿਹੜਾ ਆਪਣੇ ਕੋਲੇ ਖੜਾ ਉਹ ਵੀ ਪੂਰਾ ਖੂਬਸੂਰਤ ਆ ਹਨਾ, ਬਹੁਤ ਸੋਹਣਾ।
ਹਾਂਜੀ, ਪੂਰਾ ਬਛੇਰਾ, ਬਹੁਤ ਸ਼ੌਕੀਨ ਬਛੇਰਾ ਜੀ।
ਉਹਦੀ ਗੱਲ ਆਪਾਂ ਅੱਗੇ ਕਰਦੇ ਹਾਂ ਦੋਸਤੋ।
ਹਾਂ, ਹਾਂਜੀ ਹਾਂਜੀ।
ਇਹਦੀ ਫਿਰ ਫੀਸ ਕੀ ਰੱਖਤੀ ਜੀ?
ਫੀਸ ਇੱਕੀ ਹਜ਼ਾਰ ਰੁਪਈਆ ਜੀ।
ਫੀਸ ਇੱਕੀ ਹਜ਼ਾਰ ਰੁਪਏ ਰੱਖੀ ਆ।
ਹਾਂਜੀ।
ਤੇ ਮੇਲੇ ਸ਼ੋਅ ਸ਼ੋਅ ਨਹੀਂ ਦਿਖਾਇਆ ਜੀ ਕੋਈ?
ਨਹੀਂ, ਕੋਈ ਨਹੀਂ ਦਿਖਾਇਆ ਜੀ। ਹਾਂ, ਨਹੀਂ ਗਏ ਜੀ।
ਹੂੰ, ਸ਼ੋਅ ਤੇ ਨਹੀਂ ਕਿਤੇ ਪਾਇਆ। ਹੂੰ, ਮੇਰੇ ਖਿਆਲ ਮੇਲੇ ਤੇ ਵੀ ਨਹੀਂ ਕਿਸੇ ਤੇ ਅੰਕਲ ਦੇਖਿਆ।
ਨਹੀਂ, ਹੁਣ ਬ- ਘੋੜਾ ਐਤਕੀ ਖੜਾਂਗੇ ਆਪਣਾ ਵਿਸਾਖੀ 'ਤੇ ਖੜਾਂਗੇ।
ਠੀਕ ਹੈ ਜੀ, ਵਿਸਾਖੀ ਦਾ ਆਪਣੇ ਅੰਮ੍ਰਿਤਸਰ ਸਾਹਿਬ।
ਹਾਂ ਹਾਂ, ਅੰਮ੍ਰਿਤਸਰ ਖੜਾਂਗੇ, ਵਿਸਾਖੀ ਖੜਾਂਗੇ।
ਠੀਕ ਹੈ ਜੀ, ਅੰਮ੍ਰਿਤਸਰ ਸਾਹਿਬ ਜਾਓਗੇ ਵਿਸਾਖੀ ਤੇ।
ਹਾਂਜੀ ਹਾਂਜੀ। ਹਾਂ ਹਾਂਜੀ
ਤੇ ਅੰਕਲ ਇੱਕੀ ਹਜ਼ਾਰ ਰੁਪਇਆ ਫੀਸ ਤੇ ਫਿਰ ਓਪਨ ਕਰਤਾ ਜੀ।
ਹਾਂਜੀ ਹਾਂਜੀ।
ਬਾਕੀ ਘਰ ਦੀਆਂ ਘੋੜੀਆਂ ਕਿਰਾਏ ਆ, ਚਲੋ ਰਿਜ਼ਲਟ ਟਾਈਮ ਨਾਲ ਆ ਜੂਗੀ ਹਨਾ।
ਹਾਂ, ਆਜੂ ਆਜੂ ਜੀ। ਹਾਂ,
ਹੂੰ। ਤੇ ਇਹ ਬਾਕੀ ਕੋਈ ਸਪੋਰਟ ਤਾਂ ਕੋਈ ਬਾਹਲਾ ਹੈ ਨਹੀਂ ਜੀ।
ਨਾ ਜੀ ਨਾ, ਕੋਈ ਗੱਲ ਨਹੀਂ, ਬਹੁਤ ਘੱਟ ਆ।
ਹੂੰ ਹੂੰ।
ਹਾਂ
ਬਾਕੀ ਖੂਬਸੂਰਤੀ ਬਹੁਤ ਹੈ ਜੀ ਇਹ ਬੱਚੇ 'ਚ ਵੀ।
ਹਾਂਜੀ ਹਾਂਜੀ, ਬਹੁਤ ਸਾਫ ਬੱਚਾ ਜੀ, ਬਹੁਤ ਸਾਫ ਬੱਚਾ।
ਹੂੰ, ਬੱਚਾ ਸਾਫ ਆ।
ਹਾਂ ਹਾਂ,
ਤੇ ਅੰਕਲ ਜੀ ਇਹ ਤੋਂ ਬਾਅਦ ਜੇ ਉਹਦੀ ਆਪਾਂ ਗੱਲ ਕਰੀਏ ਜਵਾਲਾਮੁਖੀ ਵਾਲੇ ਦੀ।
ਉਹ ਵੀ ਬਹੁਤ ਠੀਕ ਹੈ, ਸ਼ੋਅ ਕੁਆਲਿਟੀ ਦਾ ਬੱਚਾ ਜੀ।
ਹੂੰ, ਠੀਕ ਹੈ ਜੀ।
ਹਾਂ, ਬਹੁਤ, ਹਾਂ, ਬਹੁਤ ਸ਼ੌਕੀਨ ਬੱਚਾ।
ਬੱਚਾ ਤਾਂ ਸੋ ਸ਼ੋ ਕੁਆਲਿਟੀ ਦਾ ਜੀ ਜਮਾ।
ਹਾਂ
ਕੰਨ ਨਾ ਦੋਸਤੋ ਜਮਾ ਸਹੀ ਮੰਨ ਕੇ ਚੱਲੋ, ਜੋ ਤਿੰਨ ਕੁ ਉਂਗਲਾਂ ਦਾ ਕੰਨ ਹਨਾ, ਮੇਰੀਆਂ ਚਲੋ ਚਾਰ ਲਾ ਲਓ ਹੈਂ।
ਹਾਂ ਹਾਂ, ਮਾਲਵਾੜੀ ਘੋੜੀਆਂ ਵਾਲਾ ਕਰਨਾ ਜੀ।
ਹੂੰ, ਤੇ ਕੰਨ ਮਤਲਬ ਤੁਸੀਂ ਦੋ ਘੜੀਆਂ ਦੇਖੀ ਜਾਓਗੇ ਇਹਦੇ ਕੰਨ ਹਨਾ, ਜੇ ਆ ਕੇ ਦੇਖੋਗੇ ਤਾਂ ਮਤਲਬ ਪੂਰਾ ਐ ਜੋੜ ਕੇ ਕੁੰਡੀ ਦਾ ਕੰਨ ਹੈ ਜੀ।
ਹਾਂਜੀ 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 ਹਾਂਜੀ
ਬਾਕੀ ਸਪੋਰਟਲੈਸ ਹੈ ਜੀ ਜਮੇ ਵੀ।
ਹਾਂਜੀ, ਬਿਲਕੁਲ ਜੀ।
ਹੂੰ।
ਹਾਂ,
ਤੇ ਇਹ ਕਿੰਨੀ ਕੁ ਲੈ ਗਿਆ ਜੀ ਹਾਈਟ, ਕਿੰਨੇ ਮਹੀਨੇ ਦਾ ਹੋ ਗਿਆ?
ਇਹ ਜੀ ਹੋ ਗਿਆ ਆਪਣਾ ਅਠਾਰਾਂ ਮਹੀਨਿਆਂ ਦਾ ਹੋ ਗਿਆ ਜੀ, ਬਾਹਠ ਕੁ ਇੰਚ ਹੋ ਗਿਆ ਜੀ।
ਹੂੰ, ਅਠਾਰਾਂ ਮਹੀਨਿਆਂ ਦਾ ਤੇ ਬਾਹਠ ਇੰਚ ਹੋ ਗਿਆ।
ਹਾਂ, ਪੂਰੀ ਲੈ ਜੀ, ਪੂਰੀ ਲੈ ਜੀ।
ਹਾਈਟ ਇਹ ਵੀ ਪੂਰੀ ਲੈ ਕੇ ਜਾਊ ਜੀ, ਦੂਜੇ ਨਾਲ ਟੱਪ ਜੂ ਜੀ ਸਾਗਰ ਨਾਲ।
ਟੱਪ ਜੀ, ਮਾਂ ਚੰਗੀ ਇਹਦੀ, ਬਾਪ ਜਵਾਲਾਮੁਖੀ ਬਹੁਤ ਚੰਗਾ ਜੀ।
ਹੂੰ। ਹਾਂਜੀ, ਜੋ ਬਾਲਾਮੁਖੀ ਤਾਂ ਚੰਗਾ ਹੈਗੀ ਹੈਗਾ ਅੰਕਲ।
ਹਾਂ ਹਾਂ,
ਤੇ ਮਾਂ ਇਹਦੀ ਕਿਹੜੇ ਪਾਸੋਂ ਦੱਸਦੇ ਸੀ ਤੁਸੀਂ?
ਮਾਂ ਵੀ ਇਹਦੀ ਆਪਣੇ ਕੋਲ ਹੀ ਹੈ, ਘਰੇ ਹੀ ਹੈ ਜੀ ਆਪਣਾ।
ਅੱਛਾ ਜੀ, ਘਰ ਦੀ ਮਾਂ ਹੀ ਆ ਜਿਹੜੀ ਆਪਣੀ ਉਰੇ ਖੜੀ ਸੀ ਜੀ, ਆਹ ਕੱਲ ਪਰਸੋਂ ਸੂਈ ਆ।
ਹਾਂ, ਘਰ। ਹਾਂਜੀ, ਇੱਥੇ। ਹਾਂ ਹਾਂ, ਹੁਣ ਸੂਈ ਆ, ਉਹਨੇ ਦਿੱਤਾ ਸਮੁੰਦਰ ਤੋਂ ਬੱਚਾ ਦਿੱਤਾ ਜੀ ਬਛੇਰਾ।
ਹੂੰ। ਅੱਛਾ ਜੀ।
ਹਾਂ
ਹੂੰ, ਹੁਣ ਵੀ ਸਮੁੰਦਰ ਤੋਂ ਦਿੱਤਾ।
ਹਾਂ, ਸਮੁੰਦਰ ਤੋਂ ਆਈ। ਫਿਰ ਘੋੜਾ ਆਪਣੇ ਕੋਲ ਨਹੀਂ ਹੈਗਾ ਸੀ, ਫਿਰ ਭਲਵਾਨ ਤੋਂ ਹੀ ਘੋੜੀਆਂ ਪੰਜ ਚਾਰ ਉਹਦੇ ਘੋੜੇ ਤੋਂ ਕਰੋਸ ਕਰਾਈਆਂ, ਭਲਵਾਨ ਵਾਲੇ ਤੋਂ ਹੀ।
ਹੂੰ ਹੂੰ। ਠੀਕ ਹੈ ਜੀ। ਹੂੰ।
ਹਾਂ ਹਾਂ।
ਤੇ ਇਹ ਅੰਕਲ ਆਪਣਾ ਜਿਹੜਾ ਜਵਾਲਾਮੁਖੀ ਵਾਲਾ, ਫਿਰ ਇਹਨੂੰ ਤਾਂ ਸ਼ੋਅ ਸ਼ੂਅ 'ਚ ਪਾਉਣਾ ਦੀ ਅੰਕਲ ਕਿਸੇ 'ਚ ਪਾਇਆ ਨਹੀਂ?
ਨਹੀਂ, ਇਹਨੂੰ ਪਾਵਾਂਗੇ, ਇਹਨੂੰ ਪਾਵਾਂਗੇ।
ਹੂੰ ਹੂੰ।
ਹਾਂਜੀ ਹਾਂਜੀ,
ਬਿਊਟੀ ਬਹੁਤ ਹੈ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ।
ਹਾਂਜੀ,
ਤੇ ਇਹ ਜੀ ਫਿਰ ਆਪਣਾ ਇਹ ਤੋਂ ਬਾਅਦ ਇਹਨੂੰ ਵੀ ਆਪਣਾ ਅੰਮ੍ਰਿਤਸਰ ਸਾਹਿਬ ਜਾਉਂਗੇ ਲੈ ਕੇ ਜਵਾਲਾਮੁਖੀ ਵਾਲੇ ਨੂੰ?
ਹਾਂ, ਦੋਵੇਂ ਲਿਜਾਵਾਂਗੇ, ਦੋਵੇਂ।
ਹੂੰ। ਜੇ ਮੇਲੇ ਤੇ ਆਏ ਦੋਸਤੋ, ਇਹਦੇ ਦਰਸ਼ਨ ਤਾਂ ਤੁਸੀਂ ਜ਼ਰੂਰ ਕਰਕੇ ਜਾਇਓ, ਇੱਕ ਚੀਜ਼ ਆ ਦੇਖਣ ਵਾਲੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਡੀਐਨਏ ਨਹੀਂ ਕਰਵਾਈ ਜੀ ਇਹਨਾਂ ਚੋਂ?
ਨਹੀਂ, ਕੋਈ ਡੀਐਨਏ ਨਹੀਂ ਕਰਾਈ।
ਹਾਲੇ ਕੋਈ ਡੀਐਨਏ ਨਹੀਂ ਕਰਾਇਆ, ਦੂਜੇ ਸਮੁੰਦਰ ਵਾਲੇ ਦਾ ਵੀ ਨਹੀਂ ਕਰਾਇਆ।
ਹਾਂ, ਨਹੀਂ, ਆਪਾਂ ਨੂੰ ਪੱਕੀ ਗਰੰਟੀ ਹੈ ਜੀ ਇਹਨਾਂ ਦੀ।
ਹੂੰ।
ਹਾਂ, ਇਹ ਤੇ ਆਪਣੇ ਘਰ ਦਾ ਹੀ ਆ।
ਨਹੀਂ ਗਰੰਟੀ। ਹਾਂਜੀ ਹਾਂਜੀ।
ਆਪਾਂ ਨੂੰ ਤਾਂ ਆਇਆ ਅੰਕਲ, ਚਲੋ ਡੀਐਨਏ ਦਾ ਐ ਹੋ ਜਾਂਦਾ ਜੀ, ਆਪਾਂ ਨੂੰ ਤਾਂ ਗਰੰਟੀ, ਮੂਹਰਲੇ ਬੰਦੇ ਦਾ ਵੀ ਵਿਸ਼ਵਾਸ ਵੱਜ ਜਾਂਦਾ।
ਹਾਂ, ਦੂਜਾ ਬਾਈ ਤੋਂ ਲਿਆ। ਨਹੀਂ, ਉਹ ਕਰਾ ਦਿਆਂਗੇ, ਕੋਈ ਗੱਲ ਨਹੀਂ, ਕਰਾ ਦਾਂਗੇ।
ਹਾਂਜੀ ਹਾਂਜੀ, ਉਹਦਾ ਕਰਾ ਲਿਆ।
ਹਾਂ, ਫਿਰ ਬਾਹਰ ਬੱਚੇ ਦਾ ਰੌਲਾ ਪਵੇ ਫਿਰ ਹੋ ਜਾਂਦਾ ਜੀ।
ਹਾਂ, ਉਹ ਫਿਰ ਕਈ ਵਾਰੀ ਗੱਲਾਂ ਬਾਅਦ ਚ ਹੋਰ ਬਣਨ ਲੱਗ ਜਾਂਦੀਆਂ ਨਾ ਜੀ।
ਹਾਂ, ਆਹ ਗੱਲ ਆ। ਹਾਂਜੀ ਹਾਂਜੀ, ਹੋ ਜਾਂਦੀਆਂ ਹੀ ਹੋ ਜਾਂਦੀਆਂ। ਚਲੋ ਕਰਾਵਾਂਗੇ, ਜ਼ਰੂਰ ਕਰਾਵਾਂਗੇ ਜੀ।
ਹੂੰ, ਉਹ ਤਾਂ ਚਲੋ ਆਪਣੀ ਫਾਇਦਾ ਜੀ, ਉਹਦੇ ਚ ਸੇਫਟੀ ਹੈ।
ਫਿਰ ਝੂਠ ਝਾੜ ਨਹੀਂ ਚੱਲਦਾ। ਹਾਂਜੀ ਹਾਂ।
ਹੂੰ, ਤੇ ਇਹ ਜੀ ਇੱਕ ਆਪਣੇ ਕੋਲੇ ਬੱਚੀ ਵੀ ਸੀਗੀ ਸੋਹਣੀ ਜੀ, ਉਹ ਕਿਹੜੇ ਦੀ ਹੈ ਜੀ?
ਬੱਚੀ ਆਪਣਾ ਜੀ, ਉਹ ਵੀ ਇੱਕ ਸਮੁੰਦਰ ਦੀ ਬਹੁਤ ਸ਼ੌਕੀਨ ਬੱਚੀ ਹੈ ਇੱਕ।
ਠੀਕ ਹੈ ਜੀ।
ਹਾਂ,
ਇੱਕ ਤਾਂ ਸਮੁੰਦਰ ਦੀ ਹੈ ਜੀ, ਇੱਕ ਇੱਕ ਹੋਰ ਸੀ ਅੰਕਲ।
ਇਹ ਇੱਕ ਘੋਲੀ ਵਾਲੇ ਘੋੜੇ ਦੀ ਹੈ, ਘੋਲੀ ਵਾਲੇ ਘੋੜੇ ਦੀ ਹੈ ਇੱਕ।
ਹੈ ਜੀ, ਘੋਲੀ ਵਾਲੇ ਘੋੜੇ ਦੀ ਆ।
ਹਾਂਜੀ ਹਾਂਜੀ, ਯੋਧੇ ਦੀ।
ਹੂੰ, ਠੀਕ ਹੈ ਜੀ।
ਉਹ ਵੀ ਬੱਚੀ ਬਹੁਤ ਕੱਦ ਪੈਂਹਠ ਇੰਚ ਹੋਈ ਫਿਰਦੀ ਹੈ ਜੀ।
ਹੂੰ, ਜਾਨਵਰ ਅੰਕਲ ਫਿਰ ਕਾਫੀ ਰੱਖ ਰੱਖੇ ਜੀ।
ਹਾਂ
ਕਿੰਨੇ ਟੋਟਲ ਕਿੰਨੇ ਆ ਜੀ?
ਹਾਂਜੀ, ਟੋਟਲ ਅਠਾਰਾਂ ਜਾਨਵਰ ਆ ਜੀ।
ਅਠਾਰਾਂ ਜਾਨਵਰ ਆ।
ਹਾਂਜੀ ਹਾਂਜੀ।
ਅਠਾਰਾਂ ਚੋਂ ਮਤਲਬ ਨੁਕਰੇ ਜ਼ਿਆਦੇ ਆ ਜੀ, ਮਾਰਵਾੜੀ ਕਿੰਨੇ ਨੇ ਆਪਣੇ ਕੋਲੇ?
ਮਾਲਵਾੜੀ ਚਾਰ ਆ ਜੀ।
ਚਾਰ ਮਾਰਵਾੜੀ ਆ ਤੇ ਚੌਦਾਂ ਆਪਣੇ ਨੁਕਰੇ ਹੋ ਗਏ ਜੀ।
ਹਾਂ, ਚੌਦਾਂ ਨੁਕਰੇ ਹੋ ਗਏ। ਹਾਂਜੀ ਹਾਂਜੀ।
ਹੂੰ, ਤੇ ਫਿਰ ਮਾੜਾ ਮੋਟਾ ਸੇਲ ਕਰਦੇ ਹੋ ਜੀ, ਸੇਲ ਪਰਚੇਜ ਦਾ ਕਿ ਪੂਰੇ ਕਰ ਦਿਓ?
ਨਹੀਂ, ਘੱਟ ਹੀ ਆ ਸਗੋਂ, ਹੁਣ ਕੋਈ ਦੋ ਚਾਰ ਜਾਨਵਰ ਵਿੱਚ ਬੱਚੀਆਂ ਨੂੰ ਦਿਆਂਗੇ, ਕੋਈ ਘੋੜੀ ਜੇ ਕਿਤੇ ਬਣ ਗਿਆ।
ਹੂੰ ਹੂੰ, ਠੀਕ ਹੈ ਜੀ। ਕੋਈ ਵਿੱਚੋਂ ਦੋ ਚਾਰ ਜਾਨਵਰ ਦੇ ਦੋਗੇ?
ਹਾਂਜੀ ਚੱਲਦੇ। ਹਾਂ ਹਾਂ, ਕੋਈ ਇਹਨਾਂ ਦੋ ਜੋ ਵਛੇਰਿਆਂ ਚੋਂ ਵੀ ਦੇ ਦਿਆਂਗੇ। ਇੱਕ ਵਛੇਰਾ ਆਪਣੇ ਕੋਲ ਸਮੁੰਦਰ ਦਾ ਹੋਰ ਹੈਗਾ,
ਹੂੰ, ਹਾਂ, ਛੋਟਾ ਉਹ ਤੂੰ ਜਿਹੜਾ ਇੱਧਰ ਖੜਾ।
ਇਹ ਤਾਂ ਛੋਟਾ, ਇੱਕ ਇੱਕ ਹੋਰ ਆਪਣੇ ਰਿਸ਼ਤੇਦਾਰਾਂ ਕੋਲ ਖੜਾ ਵਾ।
ਅੱਛਾ ਜੀ।
ਹਾਂ,
ਇੱਕ ਆਪਣੇ ਰਿਸ਼ਤੇਦਾਰਾਂ ਕੋਲੇ ਵੀ ਖੜਾ।
ਕੋ ਰਿਸ਼ਤੇਦਾਰਾਂ ਕੋਲ ਤਿੰਨ ਵਛੇਰੇ ਆ ਜੀ, ਤਿੰਨ।
ਆਪਣੇ ਕੋਲੇ ਤਿੰਨ ਵਛੇਰੇ ਨੇ ਜੀ, ਹਨਾ?
ਹਾਂ, ਉਹ ਰਿਸ਼ਤੇਦਾਰਾਂ ਕੋਲੇ ਆ।
ਹੂੰ, ਤੇ ਇਹ ਬ- ਜਿਹੜੇ ਵੇਚਣ ਵਾਲੇ ਦੂਜੇ ਛੋਟਿਆਂ ਚੋਂ ਦੇਵੋਗੇ ਬੱਚਾ ਜੀ?
ਹਾਂ,
ਸ
ਜਿਹੜਾ ਕੋਈ ਮਰਜ਼ੀ ਲੈ ਲੇ ਬੱਚਾ, ਉਹ ਦੇ ਦਾਂਗੇ ਆਪਾਂ ਨੂੰ, ਕੋਈ ਨਹੀਂ, ਕੋਈ ਵਿਚਾਰ ਨਹੀਂ ਆਪਾਂ ਨੂੰ, ਸਾਰੇ ਆਪਣੇ ਭਾਰੇ ਚੰਗੇ ਆ ਜੀ।
ਕੋਈ ਵੀ? ਹੂੰ, ਲਓ ਵੀ ਤਿੰਨੇ ਬੱਚਿਆਂ ਚੋਂ ਬਛੇਰਿਆਂ ਚੋਂ ਕੋਈ ਭਰਾ ਬਛੇਰਾ ਲੈਣਾ ਚਾਹੁੰਦਾ, ਉਹ ਵੀ ਸੰਪਰਕ ਕਰਦਾ।
ਹਾਂ ਹਾਂ ਹਾਂ, ਕਰ ਲੈ।
ਬਾਕੀ ਘੋੜੀਆਂ ਨੁਕਰੀਆਂ ਕਾਫੀ ਖੜੀਆਂ ਜੀ, ਹਨਾ?
ਹਾਂਜੀ ਹਾਂਜੀ, ਘੋੜੀਆਂ ਹੈ ਵੀ ਚੰਗੀਆਂ ਲੈਣ ਦੀਆਂ ਜੀ,
ਚੰਗੀ ਉਹ ਇੱਧਰ ਖੜੀ ਇੱਕ ਘੋੜੀ, ਉਹਦੀ ਵੀ ਹਾਈਟ ਹੂਈਟ ਚੰਗੀ ਹੈ ਜੀ ਉਹ।
ਸਾਰੇ ਚੰਗੀਆਂ, ਸਾਰੀਆਂ ਚੰਗੀਆਂ ਜੀ। ਹਾਂ, ਕੋਹ ਤਾਂ ਸਮੁੰਦਰ ਦੀਆਂ, ਕੋਹ ਜਵਾਲਾਮੁਖੀ ਦੀਆਂ, ਇੱਕ ਯੋਧੇ ਘੋੜੇ ਦੀ ਆ, ਇੱਕ ਦੋ ਹੋਰ ਘੋੜਿਆਂ ਦੀਆਂ, ਇਸ ਤਰ੍ਹਾਂ ਹੀ ਆ ਬਸ।
ਹੂੰ, ਅੱਛਾ ਜੀ। ਹੂੰ, ਠੀਕ ਹੈ ਜੀ। ਹੂੰ, ਵਾਹ, ਬ੍ਰਾਂਡ ਤਿੰਨ ਚਾਰ ਕੀ ਹੈ ਦੋਸਤੋ, ਇੱਕ ਸਮੁੰਦਰ ਆ, ਇੱਕ ਜਵਾਲਾਮੁਖੀ ਆ ਤੇ ਇੱਕ ਜੋਧਾ ਆਪਣਾ ਘੋੜਾ ਹੋ ਗਿਆ, ਹਨਾ ਜੀ?
ਹਾਂ ਹਾਂਜੀ ਹਾਂਜੀ, ਜਵਾਲਾਮੁਖੀ, ਹਾਂਜੀ, ਯੋਧਾ, ਹਾਂਜੀ ਹਾਂਜੀ, ਉਹ ਵੀ ਸਮੁੰਦਰ ਦੇ ਆ ਗਏ ਭਾਵੇਂ ਜੀ।
ਤੇ ਹੂੰ, ਸਾਰੇ ਸਿਖਰ ਵਾਲੇ ਹੀ ਹੈ ਜੀ।
ਹਾਂ, ਵਾਲੇ। ਹਾਂਜੀ ਹਾਂਜੀ,
ਹਾਂ, ਮੇਨ ਫਿਰ ਜੜ੍ਹਾਂ ਤਾਂ ਉੱਥੋਂ ਹੀ ਤੁਰੀਆਂ ਆਉਂਦੀਆਂ ਜੀ, ਸਮੁੰਦਰ ਵਾਲੇ ਤੋਂ ਹੀ।
ਤੇ ਬਸ ਸਮੁੰਦਰ ਕਰਮ ਵਾਲੀ ਨੇ ਤੋਰੀਆਂ ਜੜ੍ਹਾਂ ਸਾਰੀਆਂ ਜੀ। ਹਾਂ,
ਹੂੰ, ਸਹੀ ਗੱਲ ਹੈ ਜੀ। ਤੇ ਇਹ ਮੰਨ ਕੇ ਚੱਲੋ ਇਹਨਾਂ ਚ ਮਾਰਵਾੜੀ ਚ ਵੀ ਕਰਨਾ ਜੀ ਕੋਈ ਜਾਨਵਰ ਸਰ, ਕਿ ਸਾਰਿਆਂ ਚ ਹੀ ਮੰਨ ਕੇ ਚੱਲੋ ਦੋ ਚਾਰ ਦਿਨ ਹੈ ਜੀ, ਜਿਹੜਾ ਕੋਈ ਪਸੰਦ ਕਰਦਾ ਅਗਲਾ ਕਰ ਲੇ, ਹਨਾ ਜੀ?
ਕੋਈ ਕਰ ਦਿਆਂਗੇ, ਇਹਨਾਂ ਚੋਂ ਵੀ ਕਰ ਦਾਂਗੇ ਕੋਈ ਨੀ, ਜਿਹੜਾ ਮਰਜ਼ੀ ਆਪਾਂ, ਹਾਂ, ਜਿਹੜਾ ਕਰ ਦਿਆਂਗੇ, ਕਰ ਲਏ। ਹਾਂਜੀ ਹਾਂਜੀ
ਉਹ ਦੋਸਤੋ ਚਲੋ ਆਪਾਂ ਤੁਹਾਨੂੰ ਦੂਜੇ ਨਿਗਾਹ ਮਰਾ ਦਿਆਂਗੇ ਇੱਕ ਵਾਰੀ ਦੂਜੀ ਵੀਡੀਓ 'ਚ।
ਹਾਂਜੀ ਹਾਂਜੀ।
ਤੇ ਅੰਕਲ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਵੈਸੇ ਜਾਨਵਰ ਰੱਖਣ ਲੱਗੇ ਨੂੰ?
ਵੀਹ ਵੀਹ ਕੁ ਸਾਲ ਹੋ ਹੀ ਗਏ ਜੀ, ਵੀਹ ਪੱਚੀ ਸਾਲ ਹੀ ਹੋ ਗਏ, ਸਾਲ ਵੀ ਐਵੇਂ ਭੱਜੇ ਜਾਂਦੇ ਆ ਜੀ।
ਅੱਛਾ ਜੀ। ਹੂੰ, ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਵੀਹ ਪੱਚੀ ਸਾਲ ਵੀ ਹੁਣ ਤਾਂ ਉਹੀ ਲੰਘ ਜਾਂਦੇ ਆ ਜੀ, ਟੱਪਾ ਤਾਂ ਨਹੀਂ ਲੱਗਦਾ ਸਾਲ।
ਹਾਂ, ਲੰਘ ਲੰਘ ਜਾਂਦੇ, ਲੰਘ ਜਾਂਦੇ।
ਆ ਪਿੱਛੇ ਜਦੋਂ ਦਾ ਕਰੋਨਾ ਜਿਹਾ ਆਇਆ ਨਾ ਜੀ, ਪਹਿਲਾਂ ਤਾਂ ਚਲੋ ਠੀਕ ਸੀ, ਟਾਈਮ ਦਾ ਪਤਾ ਲੱਗਦਾ ਸੀ।
ਹਾਂਜੀ ਹਾਂਜੀ,
ਆ ਕਰੋਨਾ ਜੇ ਤੋਂ ਬਾਅਦ ਤਾਂ ਐਂ ਲੱਗਦਾ ਵੀ ਦਿਨ ਜੇ ਟੱਪ ਵੀ ਗਏ ਆ, ਕੱਲ੍ਹ ਪਰਸੋਂ ਦੀ ਗੱਲ ਹੁੰਦੀ ਹੈ ਨਾ।
ਹਾਂ, ਟੱਪ ਗਏ, ਇਸ ਤਰ੍ਹਾਂ ਹੀ ਆ ਜੀ।
ਹੂੰ, ਤੇ ਵੈਸੇ ਅੰਕਲ ਜੀ ਆਪਣਾ ਆਪਣੇ ਮਿੱਤਰਾਂ ਨੂੰ ਸ਼ੁਭ ਨਾਮ ਤਾਂ ਦੱਸੀ ਕੀ ਹੈ ਜੀ?
ਹਾਂਜੀ,
ਕੀ?
ਜਗਰਾਜ ਸਿੰਘ।
ਜਗਰਾਜ ਸਿੰਘ।
ਹਾਂਜੀ ਹਾਂ
ਹੂੰ, ਉਹ ਸਾਰੇ ਮਤਲਬ ਜਗਰਾਜ ਸਿੰਘ ਦੇ ਨਾਮ ਤੋਂ ਜਾਣਦੇ ਜੀ ਕੁੜੀਆਂ ਵਾਲੇ ਭਰਾ ਆਪਣੇ।
ਹਾਂਜੀ ਹਾਂਜੀ ਹਾਂ
ਹੂੰ। ਤੇ ਦੋਸਤੋ ਅੰਕਲ ਕੋਲੇ ਤਿੰਨ ਬਛੇਰੇ ਨੇ। ਜਿਹੜਾ ਸਾਗਰ ਆ ਸਮੁੰਦਰ ਵਾਲਾ, ਉਹਦੀ ਤਾਂ ਸਟੱਡ ਸਰਵਿਸ ਵੀ ਓਪਨ ਆ ਹਨਾ, ਇੱਕੀ ਹਜ਼ਾਰ ਰੁਪਏ ਫੀਸ ਤੇ ਅੰਕਲ ਉਰੇ ਛੱਡ ਰਹੇ ਨੇ।
ਹਾਂਜੀ ਹੂੰ।
ਤੇ ਬਾਕੀ ਦੂਜੇ ਦੋ ਵੈਸੇ ਤਿੰਨੇ ਤਿੰਨਾਂ ਚੋਂ ਕੋਈ ਵੀ।
ਹਾਂ, ਇੱਕ ਜਵਾਲਾਮੁਖੀ ਦਾ, ਇੱਕ ਹੋਰ ਸਮੁੰਦਰ ਦਾ ਵਾ।
ਹੂੰ। ਹਾਂਜੀ, ਦੂਜਾ ਜਿਹੜਾ ਬੱਚਾ ਛੋਟਾ ਹੈਗਾ ਉਹ ਵੀ ਸਮੁੰਦਰ ਦਾ ਹੀ ਆ।
ਹਾਂਜੀ ਹਾਂਜੀ। ਹਾਂ ਹਾਂਜੀ।
ਹੂੰ।
ਘੋੜੀਆਂ ਪੰਜ ਛੇ ਉੱਥੋਂ ਫਿਰ ਸਮੁੰਦਰ ਤੋਂ ਹੀ ਮਿਲਾਈਆਂ ਸੀ ਤੇ ਫਿਰ ਬੱਚੇ ਆ ਹੀ ਜਾਣੇ।
ਹਾਂਜੀ। ਅੱਛਾ ਜੀ। ਹੂੰ।
ਘੋੜੀਆਂ ਵੀ ਆਪਣੀਆਂ ਸਾਰੀਆਂ ਗੱਭਣ, ਕਰਮ ਵਾਲੇ ਕਿਰਪਾ ਨਾਲ।
ਘੋੜੀਆਂ ਸਾਰੀਆਂ ਗੱਭਣ।
ਹੈਂ, ਹੁਣ ਵੀ ਆ ਘੋੜੀ ਕੱਲ੍ਹ ਪਰਸੋਂ ਸਮੁੰਦਰ ਤੋਂ।
ਅੱਛਾ ਜੀ। ਮਤਲਬ ਕਿੰਨੇ ਕਿੰਨੇ ਕੁ ਟਾਈਮ ਤੱਕ ਗੱਭਣ ਹੈ ਜੀ ਦੂਜੀਆਂ ਤਿੰਨੇ ਚਾਰ ਘੋੜੀਆਂ?
ਹਾਂ, ਘੋੜੀਆਂ ਦੋ ਚਾਰ ਹੀ ਹੁਣ ਤੇ ਗੱਭਣਾਂ, ਬਾਕੀ ਸੂਪੀਆਂ ਘੋੜੀਆਂ ਹੀ।
ਅੱਛਾ ਜੀ, ਦੂਜੀਆਂ ਸੂਈਆਂ ਹੋਣਾ।
ਹਾਂ, ਬੱਚੇ ਤਕੜੇ ਹੋ ਗਏ।
ਇੱਕ ਤਾਂ ਰਾਤ ਹੀ ਸੂ ਗੇੜੀ ਜੀ। ਜੇ ਉਹ ਕੋਈ ਭਰਾ ਲੈਣਾ ਚਾਹੁੰਦਾ ਜੀ, ਉਹ ਫਿਰ ਬੱਚਾ ਨਾਲ ਹੀ ਦੇ ਦੋਗੇ?
ਹਾਂਜੀ ਹਾਂਜੀ। ਉਹ ਵੀ ਦੇ ਦਿਆਂਗੇ, ਨਾਲ ਦੇ ਦਿਆਂਗੇ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਹੂੰ।
ਹਾਂ,
ਆਹ ਆਪਣਾ ਇਹਦੀ ਵੀ ਹਾਈਟ ਚੰਗੀ ਖਾਸੀ। ਆਹ ਕੁੜੀ ਦੀ ਹਾਈਟ ਕਿੰਨੀ ਹੈ ਜੀ?
ਇਹ ਵੀ ਸਮੁੰਦਰ ਦੀ ਬੱਚੀ ਹੈ ਜੀ।
ਕਰਨ ਦਿਖਾ ਦੇ ਮਾੜਾ ਜਿਹਾ ਚੱਕ ਕੇ ਕੈਮਰਾ। ਹੂੰ।
ਇਹ ਵੀ ਸਮੁੰਦਰ ਦੀ ਬੱਚੀ ਹੈ ਜੀ।
ਸਮੁੰਦਰ ਦੀ ਬੱਚੀ ਹੈ ਜੀ ਇਹ।
ਹਾਂਜੀ ਹਾਂਜੀ।
ਹਾਈਟ ਹੂਟ ਕਿੰਨੀ ਕੁ ਹੈ ਜੀ ਇਹਦੀ?
ਹਾਈਟ ਚੌਂਹਠ ਇੰਚ ਆ ਜੀ ਇਹਦੀ।
ਅੱਛਾ ਜੀ। ਕਿੰਨੀ ਕਿੰਨੀ ਉਮਰ, ਕਿੰਨੇ ਕਿੰਨੇ ਟਾਈਮ ਦੀ ਹੋ ਗਈ ਜੀ?
ਹਾਂ, ਉਮਰ ਚਾਰ ਦੰਦ ਆ ਜੀ ਇਹ।
ਚਾਰ ਦੰਦ ਹੋ ਗਈ।
ਹਾਂ, ਗੱਭਣ ਹੁਣ ਬਸ।
ਗੱਭਣਾ ਹੀ ਉਹ?
ਹਾਂ, ਸਾਢੇ ਦਸ ਮਹੀਨੇ ਦੀ ਗੱਭਣ ਹੋ ਗਈ, ਤਿਆਰ ਹੀ ਹੈ ਬਸ ਹੁਣ ਇਹ।
ਹੂੰ। ਹੂੰ। ਨਹੀਂ, ਕੱਦ ਕਾਠ ਵੀ ਚੰਗਾ ਜੀ ਬੱਚੀ ਦਾ, ਤੇ ਊਂ ਵੀ ਹੱਡਾ ਪਰਾ ਕਰਨ ਨੂੰ ਬਹੁਤ ਖੁੱਲੀ ਹੈ ਨਾ।
ਹਾਂਜੀ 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 ਹਾਂਜੀ।
ਹੂੰ। ਬਾਕੀ ਅੰਕਲ ਫਿਰ ਮੁੱਲ ਭਾਅ ਦਾ ਜਿਹੜਾ ਕੋਈ ਜਾਨਵਰ ਵੇਚਣਾ ਫੋਨ ਤੇ ਕਰੋਗੇ ਹੈਂ?
ਹਾਂ, ਮੌਕੇ ਤੇ ਮੌਕੇ ਤੇ ਜੀ।
ਹੂੰ।
ਹਾਂਜੀ ਹਾਂਜੀ
ਤੇ ਸਰਵਿਸ ਵਾਲਿਆਂ ਵਾਸਤੇ ਜੇ ਦੋਸਤੋ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ ਸਾਗਰ ਤੋਂ ਤਾਂ ਉਹ ਵੀ ਘੰਟੀ ਮਾਰ ਸਕਦਾ ਹਨਾ। ਜੇ ਕੋਈ ਭਰਾ ਜਾਨਵਰ ਲੈਣ ਦਾ ਚਾਹਵਾਨ ਤਾਂ ਉਹ ਵੀ ਭਾਈ ਗਿੱਲ ਸਟੱਡ ਫਾਰਮ ਤੇ ਗੇੜਾ ਮਾਰ ਲਿਓ, ਪਿੰਡ ਤਲਵੰਡੀ ਸੋਭਾ ਸਿੰਘ ਵਾਲੀ ਹੈ ਨਾ ਜੀ।
ਹਾਂਜੀ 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 ਹਾਂਜੀ। ਤਲਵੰਡੀ ਸੋਭਾ ਸਿੰਘ।
ਤੇ ਨੇੜੇ ਪਿੰਡ ਇੱਧਰ ਕਾਲੇ ਕੇ ਵੀ ਰਹਿ ਗਿਆ ਇੱਕ ਦੋਸਤੋ।
ਹਾਂ,
ਤੇ ਦਰਿਆ ਆਪਣਾ ਕਿਹੜਾ ਜੀ? ਆਹ ਸਤਲੁਜ ਹੀ ਹੈ ਨਾ?
ਸਤਲੁਜ ਹੀ ਹੈ ਜੀ।
ਹੂੰ।
ਹਾਂਜੀ, ਸਤਲੁਜ ਬਿਆਸ ਦੋਵੇਂ ਆ ਜਾਂਦੇ ਇੱਥੇ ਆ ਕੇ।
ਹਾਂਜੀ ਹਾਂਜੀ, ਬਸ ਕੰਢੇ ਤੇ, ਦਰਿਆ ਦੇ ਕੰਢੇ ਤੇ ਪਿੰਡ ਆ ਦੋਸਤੋ।
ਹਾਂ, ਹਾਂਜੀ ਹਾਂਜੀ।
ਤੇ ਘੰਟੀ ਮਾਰ ਲਿਓ ਅੰਕਲ ਨੂੰ ਕੋਈ ਵੀ ਭਰਾ ਜਾਨਵਰ ਲੈਣਾ ਚਾਹੁੰਦਾ। ਬਾਕੀ ਅੰਕਲ ਜੀ ਧੰਨਵਾਦ ਤੁਹਾਡਾ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਆਉਣ 'ਤੇ ਜੀ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।
ਹਾਂਜੀ।